ਭਾਜੀ, ਕੀ ਨਾਂ ਜੀ ਆਪਣਾ?
ਰਾਹੁਲ ਸ਼ਰਮਾ ਭਾਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ?
ਮੈਂ ਭਾਜੀ ਗ੍ਰੀਨਲੈਂਡ ਕਲੋਨੀ, ਹਦੀਆਬਾਦ, ਫਗਵਾੜਾ ਜੀ।
ਕਿੱਥੇ ਕੰਮ ਕਰਦੇ ਆ?
ਮੈਂ ਸੁਧੀਰ ਇੰਡੀਅਨ ਗੈਸ ਏਜੰਸੀ, ਹੁਸ਼ਿਆਰਪੁਰ ਰੋਡ ਤੇ ਭਾਜੀ ਕੰਮ ਕਰ ਰਿਹਾ ਹਾਂ।
ਕੀ ਮਾਮਲਾ ਕੀ ਭਾਜੀ, ਇਹ ਕਿਹੜਾ ਤਿੰਨ ਜਣਿਆਂ ਤੇ ਹਮਲਾ ਕੀਤਾ ਤੁਹਾਡੇ ਤੇ?
ਭਾਜੀ, ਮੈਂ ਸਿਲੰਡਰ ਦੀ ਸਪਲਾਈ ਦਿੰਦਾ ਹਾਂ। ਮੈਂ ਰਾਣੀਪੁਰ ਪਿੰਡ ਸਪਲਾਈ ਦੇਣ ਗਿਆ ਸੀ ਤਾਂ ਉੱਥੇ ਇੱਕ ਕਸਟਮਰ ਆਇਆ, ਜਿਨ੍ਹਾਂ ਨੂੰ ਮੈਂ ਕਿਹਾ ਕਿ ਇੱਕ ਮੈਨੂੰ ਡਿਲੀਵਰੀ ਦਾ ਡੀਏਸੀ ਕੋਡ ਦੇ ਦਿਓ। ਉਹ ਡੀਏਸੀ ਕੋਡ ਤੇ ਉਹਨਾਂ ਨਾਲ ਬਹਿਸ ਹੋ ਗਈ। ਉਹ ਕਹਿੰਦੇ ਅਸੀਂ ਨਹੀਂ ਦੇਣਾ, ਵੀ ਤੂੰ ਸਾਨੂੰ ਗਲਤ ਬੋਲਦਾ ਹੈ।
ਹੂੰ
ਇੰਨੇ ਦੇ ਵਿੱਚ ਉਹਨਾਂ ਨੇ, ਜਿਹੜੇ ਉਹਨਾਂ ਦੇ ਬਜ਼ੁਰਗ ਸੀ, ਉਹਨਾਂ ਨੇ ਮੈਨੂੰ ਗਾਲ ਕੱਢਤੀ। ਜਦੋਂ
ਨਹੀਂ, ਕਾਰਨ ਕੀ, ਨਾ ਦੇਣ ਦਾ ਕਾਰਨ ਕੀ ਹੈ?
ਉਹ ਕਹਿੰਦੇ ਵੀ ਤੂੰ ਜਾਣ ਕੇ ਸਾਡੇ ਨਾਲ ਕਰਦਾ ਇਹ ਚੀਜ਼ਾਂ, ਜਦ ਅਸੀਂ ਬੁਕਿੰਗ ਕਰਾਤੀ ਆ ਤਾਂ ਅਸੀਂ ਕਿਉਂ ਡੀਏਸੀ ਕੋਡ ਦਈਏ?
ਨਹੀਂ, ਇਹ ਕੋਡ ਹੁੰਦਾ ਕੀ ਹੈ ਭਾਜੀ?
ਡੀਏਸੀ ਕੋਡ ਹੁੰਦਾ ਭਾਜੀ ਵੀ ਜਿੱਦਾਂ ਕਸਟਮਰ ਨੂੰ ਜਦੋਂ ਆਪਾਂ ਡਿਲੀਵਰੀ ਦਿੰਦੇ ਆ, ਡਿਲੀਵਰੀ ਦੇਣ ਦੇ ਵਿੱਚ ਸਾਡੇ ਇੱਕ ਮੈਂਸ਼ਨ ਹੁੰਦਾ ਐਪ ਦੇ ਵਿੱਚ।
ਹੂੰ
ਮੇਰਾ ਫੋਨ ਅਗਰ ਇੱਥੇ ਹੁੰਦਾ ਤਾਂ ਤੁਹਾਨੂੰ ਮੈਂ ਦਿਖਾ ਵੀ ਦਿੰਦਾ ਉਹਦੇ ਵਿੱਚ ਪ੍ਰੋਪਰ। ਜਦ ਤੱਕ ਡੀਏਸੀ ਉਦ ਤੱਕ ਸਿਲੰਡਰ ਅਸੀਂ ਡਿਲੀਵਰ ਨਹੀਂ ਕਰ ਸਕਦੇ ਕਸਟਮਰ ਦਾ।
ਇਹ ਤੁਸੀਂ ਗਾਹਕ ਤੋਂ ਮੰਗਿਆ ਸੀਗਾ?
ਕਿ ਕਸਟ ਮੈਂ ਕਸਟਮਰ ਤੋਂ ਹੀ ਸਰ ਮੰਗਿਆ ਸੀ, ਕਿਉਂਕਿ ਪਿੱਛੋਂ ਸਾਡੀ ਇੰਡੀਅਨ ਆਇਲ ਨੇ ਸਾਡਾ ਇਹ ਰੂਲ ਕਰਤਾ ਹੈ
ਹੂੰ
ਠੀਕ
ਕਿ ਉਸ ਤੋਂ ਬਿਨਾਂ ਸਿਲੰਡਰ ਡਿਲੀਵਰ ਨਹੀਂ ਹੁੰਦਾ ਭਾਜੀ, ਕਿ ਰਾਈਟ ਕਸਟਮਰ ਨੂੰ ਹੀ ਸਿਲੰਡਰ ਮਿਲ ਰਿਹਾ।
ਓਕੇ।
ਅਗਰ ਉਹ ਕਸਟਮਰ O T P ਦੇਵੇਗਾ ਸਰ, ਤਦ ਹੀ ਅਸੀਂ ਉਹ ਸਿਲੰਡਰ ਡਿਲੀਵਰ ਕਰ ਸਕਦੇ ਹਾਂ, ਅਦਰਵਾਈਜ਼ ਨਹੀਂ ਕਰ ਸਕਦੇ।
ਹੂੰ ਅੱਛਾ, ਫੇਰ ਅੱਗੇ ਕੀ ਗੱਲਬਾਤ ਹੋਈ ਤੁਹਾਡੀ?
ਉਸ ਤੋਂ ਬਾਅਦ ਸਰ ਉਹਨਾਂ ਨੇ ਬਸ ਮੈਂ ਉਹਨਾਂ ਨੂੰ ਕਿਹਾ ਵੀ ਉਹਨਾਂ ਨੇ ਕਹਿੰਦੇ ਵੀ ਤੂੰ ਸਾਡਾ ਜਾਣ ਕੇ ਕਰਦਾ ਹੈ, ਠੀਕ ਹੈ, ਤੂੰ ਗਲਤ ਬੋਲਦਾ, ਤੂੰ ਗਲਤ ਕੰਮ ਕਰਦਾ ਹੈ। ਮੈਂ ਉਹਨਾਂ ਨੂੰ ਕਿਹਾ ਸਰ ਇੱਦਾਂ ਨੇ, ਉਹਨਾਂ ਨੇ ਮੈਨੂੰ ਗਾਲ ਕੱਢਤੀ। ਜਦੋਂ ਉਹਨਾਂ ਨੇ ਮੈਨੂੰ ਗਾਲ ਕੱਢੀ, ਮੈਂ ਕਿਹਾ ਵੀ ਸਰ ਮੈਨੂੰ ਗਾਲ ਨਾ ਕੱਢੋ।
ਹੂੰ
ਉਹਨਾਂ ਦਾ ਬੇਟਾ ਆਇਆ, ਉਹਨਾਂ ਦਾ ਬੇਟਾ ਆ ਕੇ ਉਹਨੇ ਮੈਨੂੰ ਗੱਡੀ ਦੇ ਵਿੱਚ ਆ ਕੇ ਥੱਪੜ ਮਾਰਨੇ ਸ਼ੁਰੂ ਕਰਤੇ ਉਹਨਾਂ ਦੇ ਬੇਟੇ ਨੇ ਜੀ।
ਤੁਸੀਂ ਇਕੱਲੇ ਸੀਗੇ?
ਨਾਲ ਮੈਂ ਇਕੱਲਾ ਸੀਗਾ ਭਾਜੀ, ਅੱਜ ਮੇਰਾ ਹੈਲਪਰ ਮੇਰੇ ਨਾਲ ਨਹੀਂ ਸੀਗਾ, ਮੈਂ ਇਕੱਲਾ ਹੀ ਸੀਗਾ। ਤੇ ਉਸ ਤੋਂ ਬਾਅਦ ਮੌਕੇ ਤੇ ਉੱਥੇ ਸਰ ਦੋ ਤਿੰਨ ਬੰਦੇ ਹੋਰ ਆਏ ਉਹਨਾਂ ਦੇ, ਉਹਨਾਂ ਨੇ ਮੈਨੂੰ ਮੋਢੇ ਤੇ ਫੜ ਕੇ ਇੱਦੇ ਬਾਹਰ ਕੱਢ ਲਿਆ, ਗਰਦਨ ਤੋਂ ਫੜ ਕੇ। ਜੋ ਸਰ ਮੈਨੂੰ ਮਾਰਨਾ ਸ਼ੁਰੂ ਕੀਤਾ, ਮੈਨੂੰ ਨਹੀਂ ਪਤਾ ਲੱਗਾ ਕਿ ਉਹਨਾਂ ਨੇ ਮੇਰੇ ਕੀ ਮਾਰਿਆ, ਕੀ ਨਹੀਂ ਮਾਰਿਆ।
ਕੋਈ ਬੰਦੇ ਪਛਾਣਦੇ ਭਾਜੀ, ਕੌਣ ਆ ਬੰਦੇ?
ਹਾਂਜੀ ਸਰ, ਇੱਕ ਤਾਂ ਅਮਰਜੀਤ ਸਿੰਘ ਸਨ of Kundan Singh Ranipur, ਜਿਹੜੇ ਉਹ ਅੰਕਲ ਆ ਜਿਨ੍ਹਾਂ ਨੇ ਮੈਨੂੰ ਗਾਲ ਕੱਢੀ, ਉਹਨਾਂ ਨੇ ਵੀ ਮੇਰੇ ਥੱਪੜ ਮਾਰੇ।
ਹੂੰ
ਉਹਨਾਂ ਦਾ ਬੇਟਾ ਰਿੰਕੂ ਔਰ ਇੱਕ ਉੱਥੇ ਸ਼ਾਇਦ ਕੋਈ ਮਿੰਟੂ ਮਿੰਟੂ ਨਾਮ ਦਾ ਲੜਕਾ ਸੀਗਾ ਸਰ, ਮਿੰਟੂ ਮਿੰਟੂ ਉਹਨੂੰ ਕਹਿੰਦੇ ਆ।
ਹੂੰ ਹੂੰ ਹੂੰ
ਇਹ ਤਿੰਨ ਜਣਿਆਂ ਨੇ ਸਰ, ਇੱਕ ਜਣੇ ਨੇ ਮੇਰੀ ਬਾਂਹ ਫੜੀ, ਦੋ ਜਣਿਆਂ ਨੇ ਮੇਰੇ ਥੱਪੜ ਮਾਰੇ ਸਰ। ਇਹ ਤਿੰਨ ਜਣੇ ਸੀਗੇ ਉੱਥੇ। ਜੇ ਸਰ ਮੌਕੇ ਤੇ ਆ ਕੇ ਪਿੰਡ ਵਾਲੇ ਮੈਨੂੰ ਨਾ ਕੇ ਬਚਾਉਂਦੇ ਤੇ ਉਹਨਾਂ ਨੇ ਸ਼ਾਇਦ ਸਰ ਮੇਰਾ ਸਿਰ ਸੁਰ ਵੀ ਖੋਲ ਦੇਣਾ ਸੀ, ਕਿਉਂਕਿ ਜਿਹੜਾ ਰਿੰਕੂ ਸੀਗਾ ਉਹ ਮੈਨੂੰ ਕਹਿੰਦਾ ਸੀ ਜ਼ਿਆਦਾ ਬੋਲੇਗਾ ਨਾ ਤਾਂ ਬੇਸ ਬੈਟ ਮੇਰੀ ਗੱਡੀ 'ਚ ਪਿਆ ਹੈ, ਮੈਂ ਤੇਰਾ ਸਿਰ ਵੀ ਖੋਲ ਦੂੰ।
ਇਹ ਜਿਹੜੇ ਦੋ ਬੰਦੇ ਹੋਰ ਇਹ ਪਹਿਲਾਂ ਹੀ ਉੱਥੇ ਖੜੇ ਸੀ ਜਾਂ ਇਹ ਬਾਅਦ ਚੋਂ ਆਏ ਆ?
ਦੇਖੋ, ਸਭ ਤੋਂ ਪਹਿਲਾਂ ਸਰ ਜਿਹੜਾ ਆਇਆ ਸੀਗਾ ਉਹ ਆਇਆ ਸੀਗਾ ਰਿੰਕੂ।
ਹੂੰ
ਉਹਨੂੰ ਮੈਂ ਡੀਐਸਸੀ ਕੋਡ ਕਿਹਾ, ਉਹਨੇ ਮੈਨੂੰ ਕੁਛ ਨਹੀਂ ਕਿਹਾ। ਉਹ ਗੱਡੀ ਦੇ ਵਿੱਚ ਜਾ ਕੇ ਆਪਣੇ ਘਰ ਫੋਨ ਫਾਦਰ ਦਾ ਉਹਦੇ ਪਿਆ ਸੀਗਾ, ਜਿਹੜੇ ਅਮਰਜੀਤ ਸਿੰਘ ਦੇ ਨਾਮ ਤੇ ਕਾਪੀ ਹੈ, ਉਹਦੇ ਫਾਦਰ ਜਦੋਂ ਬਾਅਦ ਚ ਆਏ, ਉਹ ਆ ਕੇ ਮੇਰੇ ਨਾਲ ਬਹਿਸ ਲਗਾਉਣ ਲੱਗੇ ਵੀ ਤੂੰ ਇਹ ਗਲਤ ਕੰਮ ਕਰਦਾ ਹੈ, ਤੇਰੀ ਮੈਂ ਰਿਪੋਰਟ ਕਰਨੀ। ਮੈਂ ਉਹਨਾਂ ਨੂੰ ਸਿਰਫ ਇਹੀ ਗੱਲ ਕਹੀ ਕਿ ਸਰ, ਤੁਸੀਂ ਰਿਪੋਰਟ ਕਰ ਦਿਓ, ਮੈਂ ਕੋਈ ਗਲਤ ਕੰਮ ਨਹੀਂ ਕਰ ਰਿਹਾ। ਇੰਨੇ ਦੇ ਵਿੱਚ ਉਹਨੇ ਗਾਲ ਕੱਢਤੀ। ਜਦੋਂ ਉਹਨਾਂ ਨੇ ਗਾਲ ਕੱਢੀ, ਮੈਂ ਕਿਹਾ ਸਰ, ਮੈਨੂੰ ਗਾਲ ਨਾ ਕੱਢੋ। ਇੰਨੇ 'ਚ ਉਹਦੇ ਬੇਟਾ ਜਿਹੜਾ ਉਹ ਆਇਆ, ਉਹਨੇ ਆ ਕੇ ਸਰ ਮੈਨੂੰ ਗਲੇ ਤੋਂ ਫੜ ਕੇ ਮਾਰਨਾ ਸ਼ੁਰੂ ਕਰਤਾ।
ਭਾਈ, ਇਹ ਤੁਹਾਡੇ ਰੈਗੂਲਰ ਕਸਟਮਰ ਆ? ਹਰੇਕ ਵਾਰ ਸਿਲੰਡਰ ਭਰਾਉਂਦੇ ਤੁਹਾਡੇ?
ਹਾਂਜੀ ਸਰ, ਇਹ ਮੇਰੇ ਰੈਗੂਲਰ ਕਸਟਮਰ ਹੈ ਸਰ।
ਤੇ ਪਹਿਲਾਂ ਵੀ ਕਦੀ ਇੱਦਾਂ ਦੀ ਗੱਲਬਾਤ ਹੋਈ ਆ?
ਇੱਕ ਦੋ ਵਾਰ ਸਰ ਅਮਰਜੀਤ ਸਿੰਘ ਉਹਨਾਂ ਨੇ ਕੀਤੀ, ਬਟ ਮੈਂ ਆਪਣੇ ਮੈਨੇਜਰ ਸਾਹਿਬ ਦੇ ਨਾਲ ਗੱਲ ਕਰਾਤੀ ਸੀਗੀ। ਅੱਜ ਕਿਸੇ ਰੀਜ਼ਨ ਦੇ ਕਾਰਨ ਮੇਰੇ ਮੈਨੇਜਰ ਸਾਹਿਬ ਮੀਟਿੰਗ ਦੇ ਵਿੱਚ ਸੀਗੇ, ਫਿਰ ਵੀ ਉਹਨਾਂ ਦੇ ਮੈਨੂੰ ਬੈਕ ਕਾਲ ਉਸ ਟਾਈਮ ਤੇ ਆ ਗਈ, ਬਟ ਉਸ ਟਾਈਮ ਤੇ ਮੈਂ ਫੋਨ ਹੀ ਨਹੀਂ ਪਿਕ ਕਰ ਪਾਇਆ ਸਰ, ਕਿਉਂਕਿ ਉਹਨਾਂ ਨੇ ਮੈਨੂੰ ਬਾਹਰ ਗੱਡੀ ਤੋਂ ਕੱਢ ਕੇ ਮਾਰ ਰਹੇ ਸੀਗੇ।
ਨਹੀਂ, ਇਹ ਭਾਜੀ ਰੰਜਿਸ਼ ਰੱਖਦੇ ਆ ਤੁਹਾਡੇ ਨਾਲ? ਕੋਲ ਕਿਹੜੀ ਗੱਲ ਦੀ ਰੰਜਿਸ਼ ਹੈ ਕੋਈ ਪੁਰਾਣੀ ਤੁਹਾਡੇ ਨਾਲ ਕੋਈ?
ਕੋਈ ਰੰਜਿਸ਼ ਨਹੀਂ, ਕੋਈ ਪੁਰਾਣੀ ਰੰਜਿਸ਼ ਕੋਈ ਨਹੀਂ ਹੈਗੀ ਸਰ। ਉਹ ਕਹਿੰਦੇ ਆ ਕਿ ਬਸ ਸਿਰਫ ਇਹੀ ਚੀਜ਼ ਸੀਗਾ, ਉਹ ਕਹਿੰਦੇ ਵੀ ਤੂੰ ਮੇਰੇ ਫਾਦਰ ਨੂੰ ਬੋਲਿਆ ਕਿਉਂ, ਤੂੰ ਮੇਰੇ ਫਾਦਰ ਨੂੰ ਇਹ ਗੱਲ ਕਿਉਂ ਕਹੀ ਕਿ ਡੀਐਸਸੀ ਕੋਡ ਦੇ ਦਿਓ। ਬਸ ਇਹੀ ਸਰ ਗੱਲ, ਇੱਕ ਕੋਡ ਦੇ ਪਿੱਛੇ ਸਰ
ਅੱਛਾ, ਇੱਕ ਕੋਡ ਦੇ ਪਿੱਛੇ ਇੰਨੀ ਵਾ ਗੱਲਬਾਤ ਹੋ ਗਈ।
ਤੇ ਤੁਹਾਨੂੰ ਲੈ ਕੇ ਕੌਣ ਆਇਆ ਭਾਜੀ ਫਿਰ ਉੱਥੋਂ?
ਇੰਨੀ ਗੱਲ ਹੋਈ। ਉੱਥੋਂ ਸਰ ਮੈਂ ਆਪਣੇ ਸਟਾਫ ਨੂੰ ਫੋਨ ਕੀਤਾ, ਮੇਰੇ ਮੈਨੇਜਰ ਸਾਹਿਬ, ਮੇਰੇ ਓਨਰ ਸੁਧੀਰ ਗੈਸ ਸਰਵਿਸ ਦੇ, ਉਹ ਸਾਰੇ ਮੌਕੇ ਤੇ ਪਹੁੰਚ ਗਏ ਸੀ। ਮੇਰਾ ਸਟਾਫ ਪੂਰੀ, ਉਹਨਾਂ ਨੇ ਮੇਰੀ ਸਹਾਇਤਾ ਕੀਤੀ ਜੀ ਉੱਥੇ ਆ ਕੇ। ਉਸ ਤੋਂ ਬਾਅਦ ਸਰ ਫਿਰ ਮੈਂ ਸੌ ਨੰਬਰ ਤੇ ਕਾਲ ਵੀ ਕੀਤੀ ਸਰ, ਜਦੋਂ ਮੈਨੂੰ ਮਾਰਿਆ ਉਹਨਾਂ ਨੇ, ਬਟ ਪ੍ਰਸ਼ਾਸਨ ਨੇ ਮੇਰੀ ਕੋਈ ਮੰਗ ਨਹੀਂ ਕੀਤੀ ਜੀ। ਉਹ ਮੈਨੂੰ ਕਹਿੰਦੇ ਸੀ ਵੀ ਨਹੀਂ, ਅਸੀਂ ਆਉਂਦੇ ਹਾਂ, ਅਸੀਂ ਆਉਂਦੇ, ਬਟ ਕੋਈ ਨਹੀਂ। ਘੱਟੋ ਘੱਟ ਵੀ ਸਰ ਡੇਢ ਦੋ ਘੰਟੇ ਮੈਂ ਉੱਥੇ ਉਹਨਾਂ ਦੀ ਵੇਟ ਕੀਤੀ ਰਾਣੀਪੁਰ 'ਚ।
ਕਿੰਨੇ ਵਜੇ ਦਾ ਟਾਈਮ ਸੀਗਾ ਇਹ?
ਇਹ ਸਰ ਕੋਈ ਸਾਢੇ ਦਸ ਪੌਣੇ ਗਿਆਰਾਂ ਵਜੇ ਦਾ ਸਵੇਰ ਦਾ ਟਾਈਮ ਸੀਗਾ ਸਰ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਹੁਣ?
ਸਰ, ਮੈਨੂੰ ਇਨਸਾਫ ਚਾਹੀਦਾ। ਦੇਖੋ, ਜਿਸ ਤਰ੍ਹਾਂ ਹੁਣ ਸਾਡੀ ਡਿਊਟੀ, ਮੇਰੇ ਕੋਲ ਤਾਂ ਕੈਸ਼ ਵੀ ਹੈ ਸਰ, ਮੇਰੇ ਕੋਲ ਕੈਸ਼ ਆ, ਮੈਂ ਇਕੱਲਾ ਜਾ ਰਿਹਾ ਸਪਲਾਈ ਤੇ, ਕੱਲ ਨੂੰ ਮੇਰੇ ਕੈਸ਼ ਤੇ ਵੀ ਹੱਥ ਪਾ ਸਕਦੇ ਸੀ ਸਰ।
ਹੂੰ ਠੀਕ ਆ ਜੀ।
ਅਗਰ ਬਾਈ ਚਾਂਸ ਚੱਲ ਜਾਂਦਾ, ਮੈਂ ਕਿੱਥੋਂ ਪੂਰਾ ਕਰਨਾ? ਹੁਣ ਦੇਖੋ, ਇੰਨੀ ਬਾਰਿਸ਼ ਪੈ ਰਹੀ ਸਰ, ਅਸੀਂ ਘਰ ਘਰ ਸਪਲਾਈ ਦੇ ਰਹੇ ਹਾਂ, ਠੀਕ ਹੈ, ਉਹਨਾਂ ਨੂੰ ਇੰਨਾ ਹੀ ਸੋਚਣਾ ਚਾਹੀਦਾ ਹੈ।
ਹੂੰ
ਬਟ ਉਹਨਾਂ ਨੇ ਤਾਂ ਜਿਸ ਤਰ੍ਹਾਂ ਹੁਣ ਮੈਂ ਇਕੱਲਾ ਉੱਥੇ ਸੀਗਾ ਸਰ, ਕੱਲ ਨੂੰ ਜੋ ਚੀਜ਼ ਮੇਰੇ ਨਾਲ ਹੋਈ, ਅੱਗੇ ਤੋਂ ਇਹ ਕਿਸੇ ਹੋਰ ਨਾਲ ਨਾ ਹੋਵੇ, ਇਹੀ ਸਰ ਮੈਂ ਮੰਗ ਚਾਹੁੰਦਾ ਹਾਂ ਔਰ ਮੈਨੂੰ ਇਨਸਾਫ ਚਾਹੀਦਾ ਸਰ।
ਠੀਕ ਠੀਕ ਆ ਭਾਈ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰ ਕੁਲਵੀਰ ਹੈ ਔਰ ਮੈਂ ਮੈਨੇਜਰ ਹਾਂ ਸੁਧੀਰ ਗੈਸ ਏਜੰਸੀ ਦੇ ਵਿੱਚ ਅੱਛਾ।
ਤੁਸੀਂ ਅੱਜ ਇੱਕ EMPLOYE ਆਪਣੇ ਨੂੰ ਲੈ ਕੇ ਆਏ ਆ ਇੱਥੇ, ਸੱਟਾਂ ਲੱਗੀਆਂ, ਸਰ ਕੀ ਮਾਮਲਾ ਹੈ?
ਇਹ ਸਰ ਮਾਮਲਾ ਇਦਾਂ ਆ, ਤਕਰੀਬਨ ਇਹ ਜਿਹੜਾ ਸਾਡਾ ਲੜਕਾ ਆ ਨਾ, ਇਹ ਸ- ਸਿਲੰਡਰਾਂ ਦੀ ਸਪਲਾਈ ਦਿੰਦਾ ਪਿੰਡ ਪਿੰਡ ਦੇ ਵਿੱਚ ਜਾ ਕੇ, ਤੇ ਅੱਜ ਵੀ ਇਹ ਰਾਣੀਪੁਰ ਪਿੰਡ ਸਪਲਾਈ ਦੇਣ ਗਿਆ ਹੋਇਆ ਸੀ।
ਹੂੰ ਹੂੰ
ਤਾਂ ਕੰਪਨੀ ਵੱਲੋਂ ਨਾ ਇੱਕ ਕੋਡ, ਜਦੋਂ ਤੁਸੀਂ ਸਿਲੰਡਰ ਬੁੱਕ ਕਰਦੇ, ਇੱਕ ਕੋਡ ਜਾਰੀ ਹੁੰਦਾ, D A C code, delivery authentication code, ਕਿ ਜਿਹੜਾ ਤੁਹਾਡਾ ਸਿਲੰਡਰ ਤੁਹਾਡੇ ਹੀ ਲੱਗਿਆ ਆ, ਉਹਨੂੰ ਡਿਲੀਵਰੀ ਅਥੈਂਟੀਕੇਸ਼ਨ ਕੋਡ ਕਹਿੰਦੇ ਆ।
ਹੂੰ ਹੂੰ
ਤੇ ਉਹ ਡੀਏਸੀ ਤੋਂ ਅਸੀਂ ਕਸਟਮਰ ਤੋਂ ਲੈ ਕੇ ਫਿਰ ਉਹਦੀ ਬਿੱਲ ਜਦੋਂ ਡਿਲੀਵਰ ਕਰਦੇ ਆ, ਫਿਰ ਬਿੱਲ ਸਾਡਾ ਡਿਲੀਵਰ ਹੁੰਦਾ ਆ। ਉਹਦੇ ਨਾਲ ਸ਼ੋਰਿਟੀ ਹੋ ਜਾਂਦੀ ਕਿ ਕਸਟਮਰ ਨੇ ਹੀ ਸਿਲੰਡਰ ਜਿਹੜਾ ਮਿਲਿਆ, ਕੰਪਨੀ ਨੇ ਇੱਕ ਚਲਾਈ ਹੋਈ ਹੈ।
ਹੂੰ
ਤਾਂ ਲੜਕੇ ਨੇ ਜੋ ਮੈਨੂੰ ਲੜਕੇ ਨੇ ਦੱਸਿਆ ਵੀ ਇੱਦਾਂ ਦਾ ਕਿ ਭਾਜੀ ਮੈਂ ਉਹਨਾਂ ਤੋਂ ਡੀਏਸੀ ਦੀ ਮੰਗ ਕੀਤੀ। ਜਦੋਂ ਡੀਏਸੀ ਦੀ ਉਹਨਾਂ ਤੋਂ ਮੰਗ ਕੀਤੀ ਤਾਂ ਸ਼ਾਇਦ ਇਸ ਗੱਲ ਤੋਂ ਇਹਨਾਂ ਦੀ ਬਹਿਸ ਹੋ ਗਈ ਕਿਸੇ ਤਰੀਕੇ ਦੇ ਨਾਲ, ਤਾਂ ਜਿਹੜਾ ਉਹ ਉਹਨੇ ਮੇਰੇ ਖਿਆਲ ਤੇ ਥੱਪੜ ਥੁੱਪੜ ਮਾਰ ਦਿੱਤੇ, ਅੰਦਰ ਗੱਡੀ ਦੇ ਬਾਹਰ ਬਾਹਰ ਖਿੱਚ ਲਏ। ਜਦੋਂ ਕਹਿੰਦੇ ਇਹਨੂੰ ਫਿਰ ਲੜਕੇ ਨੇ ਸਾਨੂੰ ਜੋ ਦੱਸਿਆ ਕਿ ਬਾਹਰ ਜਦੋਂ ਮੈਂ ਨਿਕਲਿਆ ਕਿ ਭਾਜੀ ਮੇਰੇ ਅੱਖਾਂ ਅੱਗੇ ਹਨੇਰਾ ਆਇਆ, ਮੈਨੂੰ ਪਤਾ ਨਹੀਂ ਲੱਗਾ ਕਿ ਸਾਨੂੰ ਇਹਦੀ ਕਾਲ ਆਈ ਤੇ ਅਸੀਂ ਜਦ ਤੱਕ ਪਹੁੰਚੇ ਤਾਂ ਉਦੋਂ ਕੋਈ ਮੌਜੂਦ ਨਹੀਂ ਸੀਗਾ।
ਤੇ ਇਹਨਾਂ ਨੂੰ
ਵੈਸੇ ਨਹੀਂ ਸੌ ਨੰਬਰ ਤੇ ਕਾਲ ਕਰ ਦਿੱਤੀ, ਪਰ ਮੁਲਾਜ਼ਮ ਵੀ ਕੋਈ ਪਹੁੰਚਿਆ ਨਹੀਂ ਸੀਗਾ। ਹੁਣ ਤੁਸੀਂ ਸਰ ਇਹ ਦੇਖੋ ਕਿ ਇਹ ਲੜਕੇ ਇੰਨੀ ਬਾਰਿਸ਼ ਹੋਣ ਦੇ ਬਾਵਜੂਦ, ਉਧਰ ਇੰਨਾ ਪਾਣੀ ਹੋਣ ਦੇ ਬਾਵਜੂਦ ਵੀ ਘਰ ਘਰ ਦੇ ਵਿੱਚ ਸਿਲੰਡਰ ਦੇ ਰਹੇ ਆ ਜਾ ਕੇ।
ਹੂੰ
ਤੋ ਇਸ ਚੀਜ਼ ਲਈ ਐਪਰੀਸ਼ੀਏਸ਼ਨ ਤਾਂ ਕਿ ਮਤਲਬ ਨੁਕਸਾਨ ਬਹੁਤ ਜ਼ਿਆਦਾ ਹੈ ਜੀ। ਸੱਟਾਂ ਜੋ ਤੁਹਾਡੇ ਸਾਹਮਣੇ ਆ, ਦੇਖ ਲਓ ਕਿੰਨੀਆਂ ਲੱਗੀਆਂ ਹੋਈਆਂ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਸਰ ਇਨਸਾਫ, ਇਹਨੂੰ ਲੜਕੇ ਨੂੰ ਇਨਸਾਫ ਮਿਲਣਾ ਚਾਹੀਦਾ ਜੀ। ਇਸ ਤਰੀਕੇ ਦੇ ਨਾਲ ਮਤਲਬ ਇੱਕ ਇਹ ਮਤਲਬ ਜਿਹੜੇ ਘਰ ਘਰ ਜਾ ਕੇ ਸਿਲੰਡਰ ਡਿਲੀਵਰ ਕਰ ਰਹੇ ਆ, ਕੋਈ ਮਾਮ- ਮਾਮੂਲੀ ਗੱਲ ਤਾਂ ਹੈ ਨਹੀਂ ਵੀ ਲੜਕੇ ਘਰ ਬੈਠ ਸਕਦੇ ਆ। ਮਤਲਬ ਕਸਟਮਰ ਦੀ ਫੈਸਿਲਿਟੀ ਦੇ ਲੋਕਾਂ ਦੀ ਸੁਵਿਧਾਵਾਂ ਲਈ ਜਿਹੜੇ ਲੋਕ ਬਾਹਰ ਜਾ ਰਹੇ ਆ, ਤਾਂ ਇਹਨੂੰ ਫੈਸਿਲਿਟੀ ਮਿਲਣੀ ਚਾਹੀਦੀ ਹੈ।
ਠੀਕ ਹੈ ਭਾਈ,
ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ ਭਾਜੀ।
ਠੀਕ ਹੈ, ਠੀਕ ਹੈ।
ਮੈਡਮ, ਇੱਕ ਕੁੱਟਮਾਰ ਹੋਈ ਸੀਗੀ ਰਾਣੀਪੁਰ ਦੇ ਵਿੱਚ, ਕੀ ਮਾਮਲਾ ਜਿਹੜਾ ਪੇਸ਼ੈਂਟ ਆਇਆ ਸੀ?
ਅਹ ਹਾਂਜੀ, ਅਹ ਢਾਈ ਕੁ ਵਜੇ ਅਰਾਊਂਡ ਰਾਹੁਲ ਸ਼ਰਮਾ ਆਏ ਸੀ, ਬੱਤੀ ਈਅਰ ਓਲਡ ਮੇਲ। ਉਹਨਾਂ ਨੂੰ ਰਾ- ਰਾਨੀਪੁਰ ਸਿਲੰਡਰ ਦਾ ਕੰਮ ਕਰਦੇ ਨੇ ਤੇ ਉੱਥੇ ਕੁੱਟਮਾਰ ਹੋਈ ਸੀ।
ਕਿੰਨੀਆਂ ਕੁ ਸੱਟਾਂ ਹੈਗੀਆਂ ਮੈਡਮ ਇਹਨਾਂ ਦੇ?
ਨਾਰਮਲ ਸੱਟਾਂ ਨੇ, ਠੀਕ ਨੇ, ਮਰੀਜ਼ ਠੀਕ ਹੈ।
ਤੇ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਸਰ?
Green land colony.
ਤੇ ਕਿੱਦਾਂ ਕੰਡੀਸ਼ਨ ਕਿੱਦਾਂ ਇਹਨਾਂ ਦੀ?
ਸਟੇਬਲ ਨੇ, ਉਹਨਾਂ ਨੂੰ ਪਰਚਾ ਦੇ ਦਿੱਤਾ ਗਿਆ।
ਠੀਕ ਹੈ।